ਜੈਸਾ ਬਾਲਕ ਭਾਏ ਸੁਪਾਏ, ਲਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਪਾਤੀ, ਬਹੁੜ ਪਿਤਾ ਗਲ ਲਾਵੈ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਜੀ ਨੇ ਮਹਾਨ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ ਸਾਡੇ ਤੇ। ਨਹੀਂ ਆਹ ਟਾਈਮ ਜਿਹੜਾ ਹੁਣ ਟਾਈਮ ਲੰਘ ਰਿਹਾ ਹੈ, ਕੋਈ ਸੜਕਾਂ ਤੇ ਰੋਡਾਂ ਤੇ ਜਾ ਰਹੇ ਨੇ, ਕੋਈ ਹਸਪਤਾਲਾਂ ਦੇ ਵਿੱਚ ਹਾਏ ਹਾਏ ਕਰ ਰਹੇ ਨੇ, ਕੋਈ ਕਿਤੇ ਪ੍ਰਮਾਤਮਾ ਨੇ ਉਹਦੇ ਕਰਮਾਂ ਦੇ ਅਨੁਸਾਰ ਸਜ਼ਾ ਦਿੱਤੀ ਹੋਈ ਹੈ, ਕੋਈ ਕਿਤੇ। ਪਰ ਆਪਾਂ ਭਾਗਾਂ ਵਾਲੇ ਆ, ਇਸ ਟਾਈਮ ਆਪਾਂ ਗੁਰੂ ਕੇ ਚਰਨਾਂ ਵਿੱਚ ਬੈਠੇ ਆ। ਕਹਿੰਦੇ ਇਹ ਕਲਯੁਗ ਇੱਕ ਚੱਕੀ ਦੀ ਤਰ੍ਹਾਂ, ਜਿਵੇਂ ਚੱਕੀ ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਘਰਾਂ ਵਿੱਚ ਹੁੰਦੀਆਂ ਸੀ ਚੱਕੀਆਂ, ਜਿਨ੍ਹਾਂ ਦੀ ਉਮਰ 45 ਕੁ ਸਾਲ ਦੀ ਹੈ, ਤਕਰੀਬਨ 40-45 ਸਾਲ ਦੀ, ਉਹਨਾਂ ਨੇ ਦੇਖੀਆਂ ਹੋਣੀਆਂ। ਘਰਾਂ ਦੇ ਵਿੱਚ ਪਹਿਲਾਂ ਹਰ ਇੱਕ ਘਰ ਦੇ ਵਿੱਚ ਹੀ ਤਕਰੀਬਨ ਕੋਈ ਵਿਰਲਾ ਘਰ ਹੋਣਾ ਵੀ ਚੱਕੀ ਨਾ ਹੋਵੇ, ਹਰ ਇੱਕ ਘਰ ਵਿੱਚ ਉਹ 50-60 ਸਾਲ ਪਹਿਲਾਂ ਤਕਰੀਬਨ ਚੱਕੀਆਂ ਹਰ ਇੱਕ ਘਰਾਂ ਵਿੱਚ ਹੁੰਦੀਆਂ। ਉਹ ਇੱਕ ਹੱਥ ਦੇ ਨਾਲ ਉਹਨੂੰ ਡੰਡੇ ਨੂੰ ਫੜ ਕੇ ਘੁਮਾਇਆ ਜਾਂਦਾ, ਪੱਥਰ ਵਿੱਚ ਡੰਡਾ ਗੱਡਿਆ ਹੁੰਦਾ ਸੀ ਉੱਪਰਲੇ ਵਿੱਚ, ਤੇ ਵਿਚਾਰਲੇ ਪਾਸੇ ਉਹਦੇ ਇੱਕ ਮੋਰੂ ਹੁੰਦਾ ਸੀ, ਉਹ ਮੋਰੂ ਦੇ ਵਿੱਚ ਦੀ ਦਾਣੇ ਪਾਏ ਜਾਂਦੇ, ਜਿਹਨੂੰ ਧੁਰਾ ਵੀ ਆਖਦੇ ਸਨ। ਧੁਰੇ ਦੇ ਆਲੇ ਦੁਆਲੇ ਉਹ ਚੱਕਰ ਘੁੰਮਦਾ ਸੀ, ਧੁਰੇ ਦੇ ਸਹਾਰੇ ਉਹ ਚੱਕਰ ਘੁੰਮਦਾ ਸੀ। ਇੱਕ ਪੱਥਰ ਥੱਲੇ ਹੁੰਦਾ, ਭੈਣਾਂ ਇੱਕ ਹੱਥ ਨਾਲ ਉਹ ਚੱਕੀ ਨੂੰ ਘੁਮਾਉਂਦੀਆਂ, ਇੱਕ ਹੱਥ ਨਾਲ ਉਹ ਦਾਣੇ ਪਾ ਦਿੰਦੀਆਂ।
ਤੇ ਜਦੋਂ ਸਾਰੇ ਦਾਣੇ ਪਸੀਜੇ ਜਾਂਦੇ, ਸਾਰੇ ਦਾਣੇ ਜਿਹੜੇ ਪੀਸੇ ਜਾਂਦੇ ਸਨ, ਉਸ ਤੋਂ ਬਾਅਦ ਉਹ ਚੱਕੀ ਦਾ ਜਿਹੜਾ ਉੱਪਰਲਾ ਹਿੱਸਾ ਹੁੰਦਾ ਸੀ, ਪੱਥਰ ਉੱਪਰਲਾ, ਉਹਨੂੰ ਚੁੱਕ ਕੇ ਵੇਖਦੀਆਂ ਤਾਂ ਧੁਰੇ ਦੇ ਆਲੇ ਦੁਆਲੇ ਕੁਛ ਦਾਣੇ ਸਾਬਤ ਰਹਿ ਜਾਂਦੇ ਸਨ। ਜਿਹੜਾ ਧੁਰਾ ਹੁੰਦਾ ਸੀ ਨਾ ਵਿਚਾਲੇ ਲੋਹੇ ਦਾ, ਉਹਦੇ ਆਲੇ ਦੁਆਲੇ ਕੁਛ ਦਾਣੇ ਸਾਬਤ ਰਹਿ ਜਾਂਦੇ, ਉਹਨਾਂ ਨੂੰ ਪਰਾਂ ਹਟਾਉਂਦੀਆਂ ਧੁਰੇ ਤੋਂ, ਫੇਰ ਦੁਬਾਰੇ ਚੱਕੀ ਚਲਾਉਂਦੀਆਂ। ਸੋ ਇਸੇ ਤਰ੍ਹਾਂ ਸਮਝਾਇਆ, ਕਹਿੰਦੇ ਇਹ ਕਲਯੁਗ ਦੀ ਚੱਕੀ ਹੈ ਤੇ ਕਲਯੁਗ ਦੀ ਚੱਕੀ ਜਿਹੜੀ ਹੈ ਦਿਨ ਰਾਤ ਚੱਲ ਰਹੀ ਹੈ, ਦਰੜੇ ਜਾ ਰਹੇ ਨੇ ਸਾਰੇ ਇਹਦੇ ਵਿੱਚ, ਹਾਏ ਹਾਏ ਕਰ ਰਹੇ ਨੇ। ਜਿਵੇਂ ਉਹ ਦਾਣਿਆਂ ਨੂੰ ਸਾਰਿਆਂ ਨੂੰ ਦਰੜ ਦਿੱਤਾ। ਪਰ ਇੱਕ ਗੱਲ ਨੋਟ ਕਰਿਓ, ਉੱਥੋਂ ਬੜੀ ਸੋਹਣੀ ਸਿੱਖਿਆ ਮਿਲੀ। ਸਿੱਖਿਆ ਕੀ ਮਿਲੀ ਉਸ ਚੱਕੀ ਤੋਂ? ਸਿੱਖਿਆ ਇਹ ਮਿਲੀ, ਕਵੀ ਨੇ ਲਿਖਿਆ, ਉਹ ਕਹਿੰਦੇ ਜਿਵੇਂ ਉਹ ਚੱਕੀ ਕਹਿੰਦੇ ਆਲੇ ਦੁਆਲੇ ਘੁੰਮਦੀ ਹੈ ਧੁਰੇ ਦੇ, ਤੇ ਧੁਰੇ ਦੇ ਨਾਲ ਲੱਗੇ ਜਿਹੜੇ ਦਾਣੇ ਨੇ ਉਹ ਬਚ ਜਾਂਦੇ ਐ, ਜਿਹੜੇ ਦੂਰ ਚਲੇ ਜਾਂਦੇ ਨੇ ਧੁਰੇ ਤੋਂ ਉਹ ਦਰੜੇ ਜਾਂਦੇ ਨੇ। ਕਹਿੰਦੇ ਬੰਦਿਆ, ਇਹ ਕਲਯੁਗ ਦੀ ਚੱਕੀ ਚੱਲ ਰਹੀ ਹੈ ਤੇ ਕਲਯੁਗ ਦੀ ਚੱਕੀ ਦੇ ਵਿੱਚ ਇੱਕ ਨਾਮ ਧੁਰਾ ਹੈ, ਧਰਮ ਇਹ ਧੁਰਾ ਹੈ, ਵਾਹਿਗੁਰੂ ਦਾ ਨਾਮ ਧੁਰਾ ਹੈ। ਰਾਮ ਕਹਿ ਲਓ, ਅੱਲਾ ਕਹਿ ਲਓ, ਈਸ਼ਵਰ ਕਹਿ ਲਓ, ਭਗਵਾਨ ਕਹਿ ਲਓ, ਇਹ ਧੁਰਾ ਹੈ। ਤੇ ਗੁਰਮੁਖ ਪਿਆਰਿਓ, ਜਿਹੜੇ ਦਾਣੇ ਧੁਰੇ ਦੇ ਨਾਲ ਲੱਗੇ ਰਹਿ ਜਾਂਦੇ ਸੀ ਉਹ ਬਚ ਜਾਂਦੇ ਸੀ। ਆਖੋ ਸਤਨਾਮ। ਜਿਹੜੇ ਧੁਰੇ ਦੇ ਨਾਲ ਦਾਣੇ ਲੱਗੇ ਰਹਿ ਗਏ ਉਹ ਬਚ ਗਏ। ਇਹ ਨਾਮ ਧੁਰਾ ਹੈ, ਕਲਯੁਗ ਦੀ ਚੱਕੀ ਚੱਲ ਰਹੀ ਹੈ, ਇਸ ਕਰਕੇ ਨਾਮ ਦੇ ਨਾਲ ਲੱਗ ਕੇ ਰਹੀਏ, ਸਤਸੰਗਤ ਦੇ ਨਾਲ ਲੱਗ ਕੇ ਰਹੀਏ। ਤਾਂ ਕਰਕੇ ਤੇ ਆਖਿਆ, ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਕਹੀਏ ਜੀ, ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਜੀ ਨੇ ਅੱਖੀਆਂ ਦਿੱਤੀਆਂ, ਸਤਿਗੁਰੂ ਜੀ ਨੇ ਅੱਖੀਆਂ ਦਿੱਤੀਆਂ, ਸਤਿਗੁਰੂ ਜੀ ਨੇ ਦਰਸ਼ਨ ਕਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ ਵਾਹਿਗੁਰੂ ਕਹੀਏ ਜੀ, ਵਾਹਿਗੁਰੂ ਵਾਹਿਗੁਰੂ ਕਹੀਏ, ਵਾਹਿਗੁਰੂ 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 ਕਹੀਏ। ਸਤਿਗੁਰੂ ਜੀ ਨੇ ਜਿਹਵਾ ਦਿੱਤੀ, ਸਤਿਗੁਰੂ ਜੀ ਨੇ ਜਿਹਵਾ ਦਿੱਤੀ, ਸਤਿਗੁਰੂ ਜੀ ਨੇ ਸਫਲ ਕਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਸਫਲ ਕਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਸਫਲ ਕਰਦੇ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਜੀ ਨੇ ਹੱਥ ਪੈਰ ਦਿੱਤੇ, ਸਤਿਗੁਰੂ ਜੀ ਨੇ ਹੱਥ ਪੈਰ ਦਿੱਤੇ, ਸਤਿਗੁਰੂ ਜੀ ਨੇ ਜੀ ਸੇਵਾ ਕਰਦੇ ਰਹੀਏ, ਸੇਵਾ ਕਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਸੇਵਾ ਕਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਸੇਵਾ ਕਰਦੇ ਰਹੀਏ, ਵਾਹਿਗੁਰੂ ਜੀ ਸੇਵਾ ਕਰਦੇ ਰਹੀਏ। ਕਹਿੰਦੇ ਨੇ ਜਿਵੇਂ ਜਿਹੜਾ ਲੱਗ ਗਿਆ ਗੁਰੂ ਨਾਲ ਲੱਗ ਗਿਆ, ਆਪ ਜੀ ਨੇ ਸਰਵਣ ਕੀਤਾ ਸੀ, ਜਿਵੇਂ ਉਹ ਧੁਰੇ ਨਾਲ ਦਾਣੇ ਲੱਗ ਗਏ, ਸਤਸੰਗਤ ਦੇ ਨਾਲ ਕੋਈ ਲੱਗ ਜਾਂਦਾ, ਬਚ ਜਾਂਦਾ। ਕਹਿੰਦੇ ਇਸ ਕਰਕੇ ਇਹਨਾਂ ਤੋਂ ਲਾਹਾ ਲੈ ਲੈ, ਆਪਣੇ ਅੰਗਾਂ ਤੋਂ, ਆਪਣੇ ਹੱਥਾਂ ਪੈਰਾਂ ਤੋਂ। ਕਦੇ ਤੇਰੇ ਦੰਦ ਜਵਾਬ ਦੇ ਗਏ, ਕਦੇ ਤੇਰੀਆਂ ਅੱਖਾਂ ਜਵਾਬ ਦੇ ਗਈਆਂ, ਕਦੇ ਤੇਰੇ ਕੰਨ ਜਵਾਬ ਦੇ ਗਏ, ਤੁਰਦੇ ਜਾ ਰਹੇ ਨੇ ਹੌਲੀ ਹੌਲੀ। ਇਹ ਜਾਨੀ ਕਿਹਾ ਬਾਣੀ ਦੇ ਵਿੱਚ ਇਹਨਾਂ ਨੂੰ, ਜਾਨੀ, ਜਾਨੀ ਭਾਵ ਕਿ ਤੇਰੇ ਮਿੱਤਰ, ਜਾਨੀ ਭਾਵ ਕਿ ਤੇਰੇ ਪਿਆਰੇ। ਕਹਿੰਦੇ ਨੇ ਉਹ ਤੁਰਦੇ ਜਾ ਰਹੇ ਨੇ। ਕਿਹੜੇ ਨੇ ਜਾਨੀ? ਕਿਹਨਾਂ ਨੂੰ ਕਿਹਾ? ਚੱਬਣ ਚੱਲਣ ਰਤਨ ਸੇ। ਚੱਬਣ ਕਹਿੰਦੇ ਦੰਦਾਂ ਨੂੰ, ਚੱਲਣ ਪੈਰਾਂ ਨੂੰ, ਰਤਨ ਅੱਖਾਂ ਨੂੰ। ਉਹ ਕਹਿੰਦੇ ਇਹ ਤੇਰੇ ਜਾਨੀ ਨੇ ਜਿਹੜੇ ਇਹ ਕਹਿੰਦੇ ਹੌਲੀ ਹੌਲੀ ਤੁਰਦੇ ਜਾ ਰਹੇ ਨੇ, ਤੈਨੂੰ ਛੱਡਦੇ ਜਾ ਰਹੇ ਨੇ ਤੇਰੇ ਸਰੀਰ ਨੂੰ। ਕਦੇ ਦੰਦਾਂ ਨੇ ਛੱਡ ਦਿੱਤਾ, ਨਿਕਲ ਗਏ ਸਾਰੇ। ਕਦੇ ਉੱਚਾ ਸੁਣਨ ਲੱਗ ਗਿਆ, ਉਹ ਵੀ ਗਵਾ ਲਏ, ਕੰਨ ਵੀ ਗਵਾ ਲਏ, ਪੈਰ ਵੀ ਡਗਮਗਾਉਣ ਲੱਗ ਪਏ। ਉਹ ਕਹਿੰਦੇ ਹੁਣ ਤੇ ਨਾਮ ਜਪ ਲੈ। ਤਾਂ ਕਰਕੇ ਤੇ ਆਖਿਆ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹਿੰਦੇ ਸਿਰ ਕੰਪਿਓ, ਸਿਰ ਕੰਬਦਾ, ਪੱਗ ਡਗਮਗੇ, ਕਹਿੰਦੇ ਪੱਗ ਕਹਿੰਦੇ ਨੇ ਪੈਰ, ਕਹਿੰਦੇ ਪੈਰ ਡਗਮਗਾਉਣ ਲੱਗ ਪਏ। ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਤੇ ਹੀਨ। ਕਹਿੰਦੇ ਨੈਣ ਅੱਖਾਂ ਤੇਰੀਆਂ ਜੋਤਾਂ ਤੋਂ ਹੀਣੇ ਹੋ ਗਈਆਂ, ਦਿਸਣੋਂ ਰਹਿ ਗਿਆ, ਇਸ ਕਰਕੇ ਹੁਣ ਤੇ ਲਾਹੇ ਲੈ ਲੈ। ਸੋ ਗੁਰਮੁਖ ਪਿਆਰਿਓ, ਉਹ ਅੱਗੇ ਵਿਸਥਾਰ ਨਾਲ ਕਥਾ ਸਰਵਣ ਕਰੋ ਜੋ ਆਪ ਜੀ ਨੇ ਸਰਵਣ ਕੀਤਾ। ਮਹਾਰਾਣਾ ਸੰਗਾ ਉਹਨੇ ਸਿੱਖ ਸਜਿਆ ਉਹ। ਆਓ ਹੁਣ ਰਹਿੰਦੀ ਕਥਾ ਸਰਵਣ ਕਰੀਏ ਫਤਿਹ ਦੀ ਸਾਂਝ, ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਣਾ ਸੰਗਾ ਉਹ ਵੀ ਉਪਦੇਸ਼ ਲਿਆ ਉਹਨੇ, ਸਾਰਾ ਪਰਿਵਾਰ ਨਾਮਦਾਨ ਲੈ ਕੇ ਸਿੱਖ ਸਜ ਗਿਆ ਰਵਿਦਾਸ ਮਹਾਰਾਜ ਜੀ ਤੋਂ। ਮਹਾਰਾਣਾ ਸੰਗਾ ਉਹਨੇ ਹੱਥ ਜੋੜ ਲਏ। ਮਹਾਰਾਣਾ ਸੰਗਾ ਕਹਿੰਦਾ, ਹੇ ਦਤਾਰ ਪਾਤਸ਼ਾਹ, ਅਸੀਂ ਭੁਲੇਖਿਆਂ ਦੇ ਵਿੱਚ ਅਸੀਂ ਤੁਹਾਡੇ ਦੁਸ਼ਮਣ ਬਣੇ ਰਹੇ। ਆਪ ਦਾ ਪਵਿੱਤਰ ਉਪਦੇਸ਼ ਸਰਵਣ ਕਰਕੇ ਸੁਣ ਕੇ ਮਨ ਦੇ ਪਰਦੇ ਦੂਰ ਹੋ ਗਏ ਅਤੇ ਆਪ ਪ੍ਰਗਟ ਭਗਵਾਨ ਦਾ ਰੂਪ ਨਜ਼ਰ ਆ ਰਹੇ ਹੋ। ਆ ਸਾਡੀ ਨੂੰਹ ਰਾਣੀ ਹੈ ਮੀਰਾ, ਅਸੀਂ ਪਹਿਲਾਂ ਇਹਨੂੰ ਆਖਦੇ ਸੀ ਸਾਡੀ ਕੁਲ ਨੂੰ ਦਾਗ ਲਾ ਦਿੱਤਾ, ਪਰ ਹੁਣ ਅਸੀਂ ਆਖਦੇ ਹਾਂ ਧੰਨ ਹੈ ਮੇਰੀ ਨੂੰਹ ਮੀਰਾ ਜਿਹਦੇ ਕਰਕੇ ਤੁਹਾਡੇ ਦਰਸ਼ਨ ਹੋ ਗਏ। ਆਖੋ ਸਤਨਾਮ। ਜਿੱਥੇ ਧਰਮ ਪਿੱਛੇ ਅਸਾਂ ਮੂਰਖ ਨੂੰ ਵੀ ਕਹਿੰਦੇ ਆਤਮਦਾਨ ਦੀ ਦਾਤ ਮਿਲ ਗਈ। ਸੋ ਗੁਰਦੇਵ ਕਿਰਪਾ ਕਰਕੇ ਸਾਨੂੰ ਵੀ ਆਪਣੇ ਚਰਨਾਂ ਨਾਲ ਲਾ ਲਓ, ਮੁਕਤੀ ਦੇ ਦਿਓ। ਸਾਡੇ ਮਨ ਦੇ ਮਨੋਰਥ ਆਪ ਜਾਣਦੇ ਹੀ ਹੋ, ਗਰੀਬ ਨਵਾਜ ਹੋ ਤੁਸੀਂ, ਸਾਡੀ ਹਉਮੈ ਦੂਰ ਕਰੋ। ਕੇਵਲ ਇੱਕ ਰਾਮ ਨਾਮ ਦਾ ਉਪਦੇਸ਼ ਦੇ ਕੇ ਦ੍ਰਿੜ ਕਰਦੇ। ਇਦਾਂ ਮਹਾਰਾਣਾ ਸੰਗਾ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀਆਂ ਕਰ ਰਿਹਾ ਹੈ। ਮਹਾਰਾਣਾ ਸੰਗਾ ਦੀ ਇਹ ਬੇਨਤੀ ਸੁਣ ਕੇ ਨਾ ਧੰਨ ਧੰਨ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਨੇ ਨਾ ਫਿਰ ਪ੍ਰਮਾਤਮਾ ਦੇ ਰੰਗ ਦੇ ਵਿੱਚ ਆ ਕੇ ਉੱਥੇ ਪਹਿਲਾਂ ਤਾਂ ਧੰਨਵਾਦ ਕੀਤਾ ਪ੍ਰਮਾਤਮਾ ਦਾ। ਹੇ ਪ੍ਰਮਾਤਮਾ, ਤੂੰ ਜੁਗਾਂ ਜੁਗਾਂ ਵਿੱਚ ਆਪਣੇ ਪਿਆਰਿਆਂ ਦੀ ਲੱਜਿਆ ਰੱਖਦਾ ਆਇਆ, ਅੱਜ ਮੇਰੀ ਵੀ ਰੱਖ ਲਈ। ਸੋ ਇਸ ਕਰਕੇ ਜਿਵੇਂ ਰੱਖੀ ਸੀ ਦਰੋਪਦਾ ਦੀ ਲੱਜਿਆ, ਅੱਜ ਤੈਂ ਮੇਰੀ ਰੱਖ ਲਈ। ਝੂਮ ਝੂਮ ਕੇ ਸ਼ਬਦ ਗਾਇਆ ਜਿਸ ਵਿੱਚ ਭਗਵਾਨ ਦੇ ਨਾਮ ਦੀ ਵਿਸ਼ੇਸ਼ਤਾ ਪ੍ਰਗਟ ਕੀਤੀ, ਜੀਵ ਨੂੰ ਨਾਮ ਜਪਣ ਦੀ ਚਾਟ ਲਾਈ। ਤੇ ਇਹ ਸ਼ਬਦ ਉੱਥੇ ਬਹਿ ਕੇ ਸ੍ਰੀ ਰਵਿਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ 658 ਅੰਗ ਤੇ ਇਹ ਸ਼ਬਦ ਅੰਕਿਤ ਹੈ।
ਕੀ ਆਖਿਆ? ਕਹਿੰਦੇ ਸੁਖ ਸਾਗਰ ਸੁਤਰਤ ਚਿੰਤਾ ਮਨ ਕਾਮ ਤੇਨ ਬਸ ਜਾ ਕੈ, ਚਾਰ ਪਦਾਰਥ ਅਸ਼ਟ ਦਸਾ ਸਿੱਧ ਨਮ ਨਿਧ ਕਰ ਤਲ ਤਾਕੈ। ਹਰ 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 ਨਾਮ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਇਹ ਸ਼ਬਦ ਉਚਾਰਨ ਕੀਤਾ, ਇਹ ਸ਼ਬਦ ਦੇ ਵਿੱਚ ਉਚਾਰਨ ਕੀਤਾ, ਉਪਦੇਸ਼ ਦਿੱਤਾ ਉਹ ਮਹਾਰਾਣਾ ਸਾਂਗੇ ਨੂੰ। ਕਹਿੰਦੇ ਪਹਿਲਾਂ ਕਿਹਾ, ਕਹਿੰਦੇ ਸੁੱਖਾਂ ਦਾ ਸਮੁੰਦਰ ਕਲਪ ਬ੍ਰਿਛ ਦੀ ਤਰ੍ਹਾਂ, ਚਿੰਤਾਮਣੀ ਦੀ ਤਰ੍ਹਾਂ, ਕਾਮ ਧੇਨ ਗਊ ਦੇ ਜਿਸ ਦੇ ਵਸ ਵਿੱਚ ਹੈ। ਧਿਆਨ ਨਾਲ ਸੁਣਿਓ, ਇਹ ਗੱਲ ਸੁਣਨ ਵਾਲੀ ਹੈ। ਰਵਿਦਾਸ ਮਹਾਰਾਜ ਜੀ ਨੇ ਇੱਥੇ ਕਲਪ ਬ੍ਰਿਛ ਦੀ ਉਦਾਹਰਨ ਦਿੱਤੀ ਹੈ, ਇੱਕ ਕਾਮਧੇਨ ਗਊ ਦੀ। ਇੱਥੇ ਕੀ ਲਿਖਿਆ? ਸੁਖ ਸਾਗਰ ਸੁਰ ਤਤਰ, ਸੁਖ ਸਾਗਰ ਸੁਰ ਤਰ ਚਿੰਤਾ ਮਨ ਕਾਮ ਧੇਨ ਬਸ ਜਾ ਕੇ, ਕਾਮ ਧੇਨ ਬਸ ਜਾ ਕੇ। ਕਹਿੰਦੇ ਨੇ, ਉਹ ਕਹਿੰਦੇ ਸੁੱਖਾਂ ਦੇ ਸਮੁੰਦਰ ਕਲਪ ਬ੍ਰਿਛ ਕਾਮ ਧੇਨ ਗਊ ਉਹਨਾਂ ਦੇ ਵਸ ਵਿੱਚ ਆ ਜਾਂਦੇ ਨੇ ਜਿਹੜੇ ਨਾਮ ਜਪਦੇ ਨੇ। ਆਖੋ ਸਤਨਾਮ। ਹੁਣ ਕਲਪ ਵ੍ਰਿਸ਼ ਕੀ ਹੈ? ਕਲਪ ਵ੍ਰਿਸ਼ ਇੱਕ ਦਰਖਤ ਹੈ, ਤੇ ਉਹ ਦਰਖਤ ਆਮ ਕਈ ਵਾਰ ਜ਼ਿਕਰ ਆਇਆ ਹੈ ਕਈ ਗ੍ਰੰਥਾਂ ਦੇ ਵਿੱਚ। ਕਹਿੰਦੇ ਉਹ ਦਰਖਤ ਦੇ ਥੱਲੇ ਖੜ ਕੇ ਜੋ ਕੋਈ ਕਾਮਨਾ ਮੰਗਦਾ ਹੈ, ਮਨ ਦੀ ਇੱਛਾ ਹੁੰਦੀ ਹੈ, ਉਹਦੀ ਪੂਰੀ ਹੋ ਜਾਂਦੀ ਹੈ। ਉਹ ਦਰਖਤ ਦੇ ਥੱਲੇ ਉਹਨੂੰ ਕਹਿੰਦੇ ਨੇ ਕਲਪ ਬ੍ਰਿਛ। ਤੇ ਕਹਿੰਦੇ ਨੇ ਇੱਕ ਕਾਮ ਧੇਨ ਗਊ, ਗਊਆ ਤੇ ਆਮ ਵੀ ਬਥੇਰੀਆਂ ਫਿਰਦੀਆਂ, ਪਰ ਇੱਕ ਕਾਮ ਧੇਨ ਗਊ ਹੁੰਦੀ ਹੈ। ਆ ਪਿਛਲੇ ਸਮਿਆਂ ਵਿੱਚ ਥੋੜਾ ਜਿਹਾ ਪਿੱਛੇ ਸਮਾਂ, ਤਕਰੀਬਨ 50 ਕੁ ਸਾਲ ਪਹਿਲਾਂ, 40 ਕੁ ਸਾਲ ਪਹਿਲਾਂ, ਪਿੰਡਾਂ ਦੇ ਵਿੱਚ ਗਊਆ ਲੈ ਕੇ ਆਉਂਦੇ ਸਨ ਉਹ ਆਟਾ ਮੰਗਣ ਵਾਸਤੇ। ਉਹ ਗਊ ਦੇ ਅੱਗੇ ਖੜ ਕੇ ਸਵਾਲ ਕੀਤੇ ਜਾਂਦੇ, ਉਹ ਸਿਰ ਹਿਲਾਉਂਦੀ ਹੁੰਦੀ ਸੀ ਤੇ ਉਹਦੇ ਉੱਪਰ ਔਰ ਢੁੱਡਰੀ ਦੇ ਉੱਪਰ ਨਾ ਇੱਕ ਜੀਭ ਵੀ ਹੁੰਦੀ ਸੀ, ਜੀਭ ਦੀ ਤਰ੍ਹਾਂ ਉਹ ਦਿਖਾਉਂਦੇ, ਦਰਸ਼ਨ ਕਰਾਉਂਦੇ। ਪਰ ਉਹ ਅਸਲੀ ਕਲਪ ਵਾਹਿਗੁਰੂ ਜੋ ਕਾਮਧੇਨ ਗਊ ਸੀ ਨਾ, ਉਹ ਅਸਲੀ ਭਾਵੇਂ ਨਾ ਹੋਵੇ ਪਰ ਉਦਾਂ ਦੀ ਦੱਸਿਆ ਕਾਮਧੇਨ ਗਊ, ਭਾਵ ਕਿ ਕਾਮਧੇਨ ਗਊ ਜਿਹਦੇ ਅੱਗੇ ਹੋ ਕੇ ਤੁਸੀਂ ਜੋ ਕੁਛ ਮੰਗ ਲਓਗੇ ਉਹ ਪੂਰਾ ਹੋ ਜਾਏਗਾ, ਉਹਨੂੰ ਕਹਿੰਦੇ ਨੇ ਕਾਮਧੇਨ ਗਊ। ਇਹ ਗ੍ਰੰਥਾਂ ਵਿੱਚ ਲਿਖਿਆ ਹੈ। ਇੱਕ ਕਲਪ ਬ੍ਰਿਛ ਹੋ ਗਿਆ। ਤੇ ਕਹਿੰਦੇ ਨੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਕਹਿੰਦੇ ਕਾਮ ਧੇਨ ਗਊ ਤੇ ਕਲਪ ਬ੍ਰਿਛ, ਉਹ ਕਹਿੰਦੇ ਤਾਂ ਤੇਰੇ ਵੱਸ ਵਿੱਚ ਆ ਜਾਵੇਗਾ। ਕਿਵੇਂ? ਜੇ ਤੂੰ ਨਾਮ ਜਪੇਂਗਾ। ਆਖੋ ਸਤਨਾਮ। ਇਹ ਉਦਾਹਰਨ ਦਿੱਤੀ ਉਹਨਾਂ ਨੇ, ਇਹ ਉਪਦੇਸ਼ ਦਿੱਤਾ। ਦੂਸਰੀ ਪੰਕਤੀ ਵਿੱਚ ਕਹਿੰਦੇ ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵ ਨਿਧ ਕਰ ਤਲ ਤਾਂ ਕੈ। ਰਵਿਦਾਸ ਮਹਾਰਾਜ ਕਹਿੰਦੇ ਉਹ ਚਾਰ ਪਦਾਰਥ 18 ਸਿੱਧੀਆਂ 9 ਨਿਧੀਆਂ। ਚਾਰ ਪਦਾਰਥ ਹੁੰਦੇ ਨੇ, 18 ਸਿੱਧੀਆਂ ਹੁੰਦੀਆਂ ਨੇ, 9 ਨਿਧੀਆਂ ਹੁੰਦੀਆਂ ਨੇ। ਕਹਿੰਦੇ ਨੇ ਜਿਹਦੀ ਤਲੀ ਉੱਤੇ ਹਨ, ਕਿਹਦੀ ਤਲੀ ਤੇ ਨੇ? ਕਹਿੰਦੇ ਪ੍ਰਮਾਤਮਾ ਦੀ ਤਲੀ ਤੇ। 18 ਸਿੱਧੀਆਂ, 9 ਨਿਧੀਆਂ, ਚਾਰ ਪਦਾਰਥ। ਤੇ ਅਗਲੀ ਪੰਕਤੀ ਵਿੱਚ ਕਹਿੰਦੇ ਹਰ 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 ਨਾ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਹੇ ਭਾਈ ਜਨੋ, ਕਹਿੰਦੇ ਉਸ ਹਰ ਥਾਂ ਵਸਣ ਵਾਲੇ, ਰਵਿਦਾਸ ਮਹਾਰਾਜ ਕਹਿੰਦੇ ਉਸ ਹਰ ਥਾਂ ਵਸਣ ਵਾਲੇ, ਸੁੱਕਿਆਂ ਨੂੰ ਹਰਿਆ ਕਰਨ ਵਾਲੇ ਹਰੀ ਵਾਹਿਗੁਰੂ ਦਾ ਨਾਮ ਨੂੰ ਰਸਨਾ ਨੂੰ ਕਿਉਂ ਨਹੀਂ ਜਪਦੇ ਫਿਰ? ਉਹ ਜਿਹਦੇ ਜਪਿਆਂ ਤੋਂ 18 ਸਿੱਧੀਆਂ ਮਿਲ ਜਾਂਦੀਆਂ ਨੇ, ਜਿਹਦੇ ਜਪਿਆਂ ਤੋਂ 9 ਨਿਧੀਆਂ ਆ ਜਾਂਦੀਆਂ ਨੇ, ਜਿਹਦੇ ਜਪਿਆਂ ਤੋਂ ਚਾਰ ਪਦਾਰਥ ਵੀ ਆ ਜਾਂਦੇ ਨੇ, ਫਿਰ ਕਿਉਂ ਨਹੀਂ ਜਪਦੇ? ਕਹਿੰਦੇ ਰਵਿਦਾਸ ਮਹਾਰਾਜ ਕਹਿੰਦੇ ਸੰਸਾਰ ਦੇ ਹੋਰ ਸਾਰੇ ਮਤ ਛੱਡ ਕੇ ਉਹ ਕਹਿੰਦੇ ਕੇਵਲ ਇੱਕ ਭਗਵਾਨ ਦੇ ਨਾਮ ਨਾਲ ਰਚ ਜਾਓ। ਇਹ ਤਾਂ ਮੈਂ ਆਪਣਾ ਵੀ ਬਹੁਤੀ ਮਾਇਆ ਕਮਾ ਲਈ, ਪਤਾ ਨਹੀਂ ਬਹੁਤਾ ਕੁਛ ਪ੍ਰਾਪਤ ਹੋ ਜਾਵੇਗਾ। ਬਹੁਤੀਆਂ ਛਾਲਾਂ ਮਾਰ ਲਈਆਂ, ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਕਹਿੰਦੇ ਬਥੇਰੇ ਮਾਰਦੇ ਨੇ ਵੀ ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਆਹ ਵੀ ਕਰ ਲਾਂ। ਕਹਿੰਦੇ ਕਰਤਾ ਕਰੇ ਸੋ ਹੋਏ, ਕਹਿੰਦੇ ਪਰ ਹੁੰਦਾ ਉਹ ਹੈ ਜੋ ਕਰਤਾਰ ਨੂੰ ਭਾਉਂਦਾ। ਆਖੋ ਸਤਨਾਮ। ਛਾਲਾਂ ਤੇ ਹਰੇਕ ਮਾਰਦਾ। ਇਹ ਬਾਣੀ ਵਿੱਚ ਦੱਸਿਆ, ਕਹਿੰਦੇ ਸਭਨੀ ਛਾਲਾਂ ਮਾਰੀਆਂ, ਛਾਲਾਂ ਸਾਰੇ ਮਾਰਦੇ ਨੇ, ਪਰ ਇੱਕ ਗੱਲ ਯਾਦ ਰੱਖੀ, ਜੋ ਤੇਰੇ ਕਰਮਾਂ ਦੇ ਵਿੱਚ ਹੈ, ਤੂੰ ਕਰਮ ਜਿਹੜੇ ਬੀਜ ਲਏ, ਕਰਮ ਚੰਗੇ ਕਰ ਲੈ। ਜਦੋਂ ਤੂੰ ਕਰਮ ਚੰਗੇ ਕਰ ਲਏ ਨਾ, ਕਰਮ ਸੁਧਾਰ ਲਏ, ਤਾਂ ਉਹ ਆਪਣੇ ਆਪ ਹੀ ਕਰਮਾਂ ਕਰਕੇ ਤੇਰੇ ਕੋਲ ਆ ਸਕਦੀਆਂ ਨੇ। ਨਹੀਂ ਤੇ ਤੂੰ ਕਿੰਨੀਆਂ ਮਰਜ਼ੀ ਚਲਾਕੀਆਂ ਵਰਤ ਲੈ, ਕਹਿੰਦੇ ਦੁਨੀਆ ਦੇ ਪਦਾਰਥ ਵੀ ਤੂੰ ਪ੍ਰਾਪਤ ਨਹੀਂ ਕਰ ਸਕਦਾ। ਆਖੋ ਸਤਨਾਮ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਇਹ ਤਾਂ ਸਬਰ ਸੰਤੋਖ ਦੇ ਨਾਲ ਕਹਿੰਦੇ ਜ਼ਿੰਦਗੀ ਲੰਘਾਓ। ਜਿੰਨੀ ਕੁ ਤੁਹਾਡੇ ਕੋਲ ਹੈ ਬਸ ਉਸੇ 'ਚ ਹੀ ਖੁਸ਼ ਰਹੋ। ਮਹਾਂਪੁਰਖਾਂ ਨੂੰ ਪੁੱਛਿਆ ਇੱਕ ਦਿਨ, ਕਹਿੰਦੇ ਸੁਖੀ ਕਿਵੇਂ ਰਹਿ ਸਕਦੇ ਆ, ਦੁਨੀਆ ਦੁਖੀ ਕਿਉਂ ਹੈ, ਸੁਖੀ ਰਹਿਣ ਦੇ ਸਾਧਨ ਦੱਸ ਦਿਓ। ਮਹਾਂਪੁਰਖਾਂ ਨੇ ਆਖਿਆ, ਕਹਿੰਦੇ ਦੁਖੀ ਤਾਂ ਹੈ ਦੁਖੀ ਤਾਂ ਹੈ ਕਿਉਂਕਿ ਬੰਦਾ ਉੱਪਰ ਨੂੰ ਵੇਖਦਾ ਹੈ। ਦੁਖੀ ਤਾਂ ਹੈ, ਕਹਿੰਦੇ ਬੰਦਾ ਉੱਪਰ ਨੂੰ ਵੇਖਦਾ, ਸਾਡਾ ਤੇ ਸਿਧਾਂਤ ਇਹ ਹੈ ਬਾਣੀ ਦਾ, ਕਹਿੰਦੇ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਉਹ ਕਹਿੰਦੇ ਹੋਰਾਂ ਦੀ ਚੋਪੜੀ ਵੇਖ ਕੇ ਤੂੰ ਜੀ ਨਾ ਤਰਸਾ ਵੀ ਫਲਾਣੇ ਦੀ ਚੋਪੜੀ ਹੋਈ ਖਾ ਰਿਹਾ ਵੀ ਮੈਂ ਰੁੱਖੀ ਖਾ ਰਿਹਾ, ਜੀ ਨਾ ਤਰਸਾਇਆ ਕਰ, ਨਾ ਤਰਸਾਏ ਜੀਓ। ਕਿਸੇ ਦਾ ਮਹਿਲ ਵੇਖ ਕੇ ਤੂੰ ਆਪਣੀ ਕੁੱਲੀ ਨਾ ਢਾਹ, ਉਹ ਕੁੱਲੀ ਵਿੱਚ ਹੀ ਸਬਰ ਸੰਤੋਖ ਰੱਖ, ਉਹ ਕੁੱਲੀ ਵਿੱਚ ਹੀ ਤੈਨੂੰ ਮਨ ਦਾ ਸੁੱਖ ਮਿਲ ਜਾਵੇਗਾ। ਜੇ ਤੇਰੇ ਕੋਲੇ ਸਬਰ ਸੰਤੋਖ ਹੈ ਤਾਂ ਥੋੜੇ ਵਿੱਚ ਵੀ ਖੁਸ਼ ਹੈ ਤੂੰ, ਜੇ ਸਬਰ ਸੰਤੋਖ ਨਹੀਂ ਤਾਂ ਬਹੁਤੇ ਵਿੱਚ ਵੀ ਤੂੰ ਦੁਖੀ ਰਵੇਂਗਾ। ਕਦੇ ਦੁਖੀ ਤੇ ਤਾਂ ਹੈ ਕਿਉਂਕਿ ਅਸੀਂ ਉੱਪਰ ਨੂੰ ਵੇਖਦੇ ਹਾਂ। ਮੋਟਰਸਾਈਕਲ ਹੈ, ਮੋਟਰਸਾਈਕਲ ਤੇ ਜਾਂਦਾ, ਕੋਲੋਂ ਦੀ ਲੰਘ ਗਈ ਗੱਡੀ ਵਧੀਆ ਤੇ ਉਧਰ ਧਿਆਨ ਚਲਿਆ ਗਿਆ, ਮੈਂ ਤੇ ਗੱਡੀ ਲੈਣੀ ਹੈ, ਉੱਪਰ ਨੂੰ ਵੇਖ ਲਿਆ। ਤੇ ਜਿਹੜਾ ਗੱਡੀ ਵਿੱਚ ਜਾਂਦਾ ਤੇ ਉਹ ਫਿਰ ਹੋਰ ਉੱਪਰ ਨੂੰ ਵੇਖੇ, ਮੈਂ ਤੇ ਜਹਾਜ਼ਾਂ ਵਿੱਚ ਘੁੰਮਣਾ, ਮੈਂ ਤੇ ਇਦਾਂ ਕਰਨ। ਗੁਰਮੁਖ ਪਿਆਰਿਓ, ਜਿਹੜਾ ਇਦਾਂ ਦੀ ਬਿਰਤੀ ਵਾਲਾ ਹੁੰਦਾ ਉਹ ਹਮੇਸ਼ਾ ਦੁਖੀ ਰਹਿੰਦਾ, ਦੁਖੀ। ਮਹਾਂਪੁਰਖ ਕਹਿੰਦੇ ਫਿਰ ਸੁਖੀ ਕੌਣ ਹੈ? ਕਹਿੰਦੇ ਸੁਣ ਲਓ ਫਿਰ ਸੁਖੀ ਕੌਣ ਹੈ? ਕਹਿੰਦੇ ਸੁਖੀ ਉਹ ਰਹਿੰਦਾ ਹੈ, ਉਹ ਜੇ ਤੂੰ ਗੱਡੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਗੱਡੀ ਤੇ ਜਾ ਰਿਹਾ ਨਾ, ਜਿਹੜਾ ਮੋਟਰਸਾਈਕਲ ਤੇ ਜਾ ਰਿਹਾ ਉਹਦੇ ਵੱਲ ਵੇਖ ਲੈ ਵੀ ਮੈਨੂੰ ਤਾਂ ਬਖਸ਼ਿਸ਼ ਹੈ ਸਤਿਗੁਰਾਂ ਦੀ, ਪਰਮਾਤਮਾ ਦੀ, ਮੈਂ ਤਾਂ ਗੱਡੀ ਵਿੱਚ ਆ, ਉਹ ਮੋਟਰਸਾਈਕਲ ਤੇ ਜਾ ਰਿਹਾ, ਤੂੰ ਸੁਖੀ ਰਵੇਂਗਾ। ਜੇ ਤੂੰ ਮੋਟਰਸਾਈਕਲ ਤੇ ਜਾ ਰਿਹਾ ਤਾਂ ਇੱਕ ਸਾਈਕਲ ਤੇ ਜਾਂਦੇ ਨੂੰ ਵੇਖ ਲੈ ਵੀ ਮੇਰੇ ਕੋਲ ਤੇ ਹੈ, ਉਹਦੇ ਕੋਲ ਤੇ ਮੋਟਰਸਾਈਕਲ ਵੀ ਨਹੀਂ ਹੈ, ਉਹ ਸਾਈਕਲ ਤੇ ਜਾ ਰਿਹਾ। ਮੇਰੇ ਕੋਲ ਬਖਸ਼ਿਸ਼ ਹੈ ਮਹਾਰਾਜ ਦੀ, ਪਰਮਾਤਮਾ ਦੀ, ਮੋਟਰਸਾਈਕਲ ਹੈ ਮੇਰੇ ਕੋਲ। ਪਰ ਸਾਈਕਲ ਵਾਲਾ ਕਹਿੰਦੇ ਤੁਰੇ ਜਾਂਦੇ ਨੂੰ ਵੇਖ ਲੈ ਵੀ ਉਹ ਤੁਰਿਆ ਜਾ ਰਿਹਾ ਹੈ, ਮੇਰੇ ਕੋਲ ਤੇ ਫਿਰ ਵੀ ਬਖਸ਼ਿਸ਼ ਹੈ ਪਰਮਾਤਮਾ ਦੀ, ਮੇਰੇ ਕੋਲ ਤੇ ਫਿਰ ਵੀ ਪਰਮਾਤਮਾ ਦੀ ਬਖਸ਼ਿਸ਼ ਹੈ, ਮੈਂ ਸਾਈਕਲ ਤੇ ਚੜਿਆ ਜਾ ਰਿਹਾ, ਤੁਰਨ ਦੀ ਲੋੜ ਤਾਂ ਨਹੀਂ ਪਈ। ਸੁਖੀ ਰਹੇਗਾ ਜੇ ਇੱਦਾਂ ਵੇਖੇਗਾ। ਮਹਾਂਪੁਰਖ ਕਹਿੰਦੇ ਫਿਰ ਜਿਹੜਾ ਤੁਰਿਆ ਜਾ ਰਿਹਾ ਹੈ, ਕਹਿੰਦੇ ਜਿਹੜਾ ਤੁਰਿਆ ਜਾ ਰਿਹਾ ਹੈ, ਕਹਿੰਦੇ ਉਹ ਆਪਣੇ ਇੱਕ ਭਿਖਾਰੀ ਨੂੰ ਵੇਖ ਲਵੇ। ਭਿਖਾਰੀ ਹੁੰਦਾ ਵੀ ਤੂੰ ਤੇ ਤੁਰਿਆ ਜਾ ਰਿਹਾ ਹੈ, ਉਹ ਵੇਖ ਕਹਿੰਦੇ ਮੰਗਦਾ ਫਿਰਦਾ। ਕਹਿੰਦੇ ਫਿਰ ਭਿਖਾਰੀ ਕਿਹਨੂੰ ਵੇਖੇ? ਭਿਖਾਰੀ ਕਹਿੰਦੇ ਵੇਖੇ, ਕਹਿੰਦੇ ਜਿਹਦੇ ਅੰਗ ਪੈਰ ਸਹੀ ਸਲਾਮਤ ਨਹੀਂ, ਆਖੋ ਸਤਨਾਮ। ਜਿਹਦੇ ਅੰਗ ਪੈਰ ਸਹੀ ਸਲਾਮਤ ਨਹੀਂ ਉਹਨੂੰ ਵੇਖੇ ਕਿ ਉਹ ਮੈਂ ਤੇ ਫਿਰ ਵੀ ਅੰਗ ਸਹੀ ਨੇ, ਸਲਾਮਤ ਨੇ, ਭਾਵੇਂ ਮੇਰੇ ਕੋਲ ਕੁਝ ਵੀ ਨਹੀਂ ਹੈ, ਮੈਂ ਤੁਰਿਆ ਤੇ ਫਿਰਦਾ ਚੰਗੀ ਤਰ੍ਹਾਂ।
ਤੇ ਮੈਨੂੰ ਅੰਗ ਤੇ ਵਧੀਆ ਦਿੱਤੇ ਨੇ। ਤੇ ਬਸ ਕਹਿੰਦੇ ਜਿਹੜਾ ਅੰਗਹੀਨ ਹੈ ਨਾ ਕੋਈ, ਉਹਦੇ ਵੱਲ ਵੇਖ ਲਿਆ ਕਰ, ਸੁਖੀ ਰਹੇਗਾ। ਕਹਿੰਦੇ ਜਿਹੜਾ ਅੰਗਹੀਨ ਹੈ ਫਿਰ ਉਹ ਕਹਿੰਦੇ ਉਹ ਵੇਖੇ ਜੇ ਸੁਖੀ ਰਹਿਣਾ। ਉਹ ਜਿਹੜੇ ਹਸਪੀਟਲਾਂ ਦੇ ਵਿੱਚ ਡਾਕਟਰ ਦੇ ਕੋਲ ਪਏ ਨੇ, ਮਹੀਨਾ ਮਹੀਨਾ ਅੰਦਰ ਪਾਣੀ ਨਹੀਂ ਲੰਘਦਾ, ਕਹਿੰਦੇ ਉਹਨਾਂ ਵੱਲ ਵੇਖ ਲੈ ਵੀ ਮੈਂ ਤੇ ਫਿਰ ਖਾਂਦਾ ਪੀਂਦਾ ਤੁਰਿਆ ਫਿਰਦਾ, ਤੇ ਉਹ ਫਿਰ ਵੀ ਉਹ ਤੇ ਪਏ ਨੇ, ਮਹੀਨਾ ਹੋ ਗਿਆ ਪਾਣੀ ਨਹੀਂ ਲੰਘਿਆ, ਮਹੀਨਾ ਹੋ ਗਿਆ ਰੋਟੀ ਨਹੀਂ ਅੰਦਰ ਲੰਘੀ। ਉਹਨਾਂ ਨਾਲ ਤੇ ਸੁਖਾਲੇ ਆ। ਜੇ ਸੁਖਾਲਾ ਰਹਿੰਦਾ, ਇਹ ਢੰਗ ਦੱਸਿਆ ਮਹਾਂਪੁਰਖਾਂ ਨੇ, ਜੇ ਸੁਖਾਲਾ ਰਹਿਣਾ ਨਾ ਆਪ ਤੋਂ ਨੀਵੇਂ ਨੂੰ ਵੇਖ ਲੈ। ਜੇ ਤੂੰ ਸੁਖੀ ਰਹਿਣਾ ਆਪ ਤੋਂ ਨੀਵੇਂ ਨੂੰ ਵੇਖ ਲੈ। ਜੇ ਤੇ ਦੁਖੀ ਹੋਣਾ ਤਾਂ ਕਹਿੰਦੇ ਨੇ ਕਿਸੇ ਦੀ ਕੋਠੀ ਵੇਖ ਕੇ ਆਪਣੀ ਕੁੱਲੀ ਢਾਉਣ ਵਾਲੀ ਗੱਲ ਹੈ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਕਹਿੰਦੇ ਜੀ ਨਾ ਤਰਸਾਇਆ ਕਰ ਆਪਣਾ। ਸੋ ਇਹ ਉਪਦੇਸ਼ ਬਖਸ਼ੇ ਮਹਾਰਾਣਾ ਸਾਂਗਾ ਨੂੰ, ਤੇ ਮਹਾਰਾਣਾ ਸਾਂਗਾ ਨੇ ਫਿਰ ਰਵਿਦਾਸ ਮਹਾਰਾਜ ਜੀ ਨੂੰ ਸਾਰੇ ਪਰਿਵਾਰ ਨੇ ਗੁਰੂ ਧਾਰਨ ਕਰ ਲਿਆ। ਅਗਲੀ ਕਥਾ ਹੋਰ ਅੱਗੇ ਗਾਜੀਪੁਰ ਦੀ ਆ ਰਹੀ ਹੈ, ਤੇ ਗਾਜੀਪੁਰ ਆਉਣਾ ਰਵਿਦਾਸ ਮਹਾਰਾਜ ਨੇ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਕਰੋ। ਸੋ ਇਹ ਜੋ ਸਮਾਪਤੀ ਹੈ, ਤੇ ਸੰਗਤ ਦੀ ਬੇਨਤੀ ਆਈ ਸੀ ਵੀ ਆਪਾਂ ਐਤਵਾਰ ਨੂੰ ਕਰੀਏ, ਕਿਉਂਕਿ ਉਹਦੇ ਛੁੱਟੀ ਵੀ ਹੁੰਦੀ ਹੈ, ਬੱਚੇ ਵੀ ਸ਼ਾਮਲ ਹੋ ਸਕਦੇ ਹੈ। ਸੋ ਇਸ ਕਰਕੇ ਐਤਵਾਰ ਨੂੰ ਸਵੇਰੇ ਕਥਾ ਦੀ ਜਿਹੜੀ ਹੈ ਉਹ ਸਮਾਪਤੀ ਦੀ ਅਰਦਾਸ ਹੋਏਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਇੱਕ ਦੋ ਦਿਨ ਹੋਰ ਰਹਿੰਦੇ ਨੇ ਇਹ ਲਾਹੇ ਪ੍ਰਾਪਤ ਕਰੋ। ਐਤਵਾਰ ਨੂੰ ਸਵੇਰੇ ਇਹੋ ਜਿਹੇ ਵੇਲੇ ਅਰਦਾਸ ਬੇਨਤੀ ਹੋਏਗੀ ਸਾਰੀ ਕਥਾ ਦੀ। ਸੋ ਸਾਰੀ ਸੰਗਤ ਦੀ ਹਾਜ਼ਰੀ ਲੱਗਣੀ ਹੈ, ਜ਼ਰੂਰ ਪਹੁੰਚਿਓ। ਆਓ ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਬਣਾਓ। ਧੰਨਵਾਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।